ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਤੇ ਲੰਬੀ ਤੋਂ ਉਮੀਦਵਾਰ Captain Amarinder ਸਿੰਘ ਵੱਲੋਂ ਲੰਬੀ ਵਿਖੇ ਅਕਾਲੀ ਦਲ ਖਿਲਾਫ ਦਿੱਤੇ ਬਿਆਨ ਦਾ ਅਕਾਲੀ ਮੰਤਰੀ ਅਤੇ ਵਿਧਾਨ ਸਭਾ ਹਲਕਾ ਮੌੜ ਮੰਡੀ ਤੋਂ ਉਮੀਦਵਾਰ ਜਨਮੇਜਾ ਸਿੰਘ ਸੇਖੋਂ ਨੇ ਮੋੜਵਾਂ ਜਵਾਬ ਦਿੱਤਾ ਹੈ। ਸੇਖੋਂ ਨੇ ਕੈਪਟਨ ਦੇ ਬਿਆਨ ਤੇ ਪਲਟਵਾਰ ਕਰਦਿਆਂ ਕਿਹਾ ਹੈ ਕਿ ਇਹਨਾਂ ਨੇ ਨਾ ਤਾਂ ਕੋਈ ਚੋਣ ਮਨੋਰਥ ਪੱਤਰ ਵਿੱਚ ਲੋਕ ਭਲਾਈ ਦੀ ਗੱਲ ਕੀਤੀ ਹੈ ਤੇ ਨਾ ਹੀ ਲੋਕਾਂ ਨੂੰ ਸੱਤਾ ਵਿੱਚ ਆਉਣ ਉੱਤੇ ਕੁਝ ਕਰਨ ਲਈ ਕਹਿ ਰਹੇ ਹਨ। ਬਸ ਇਹਨਾਂ ਕੋਲ ਸਿਰਫ ਅਕਾਲੀ ਦਲ ਨੂੰ ਗਾਲਾਂ ਕੱਢਣ ਤੋਂ ਸਿਵਾਏ ਕੋਈ ਕੰਮ ਨਹੀਂ ਹੈ।
ਕਿ ਜਿਹੜਾ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਤੋਂ ਬਾਹਰ ਜਾਂਦਾ ਹੈ, ਉਹਨਾਂ ਸਾਰਿਆਂ ਤੇ ਹੀ ਪਰਚਾ ਹੋਣਾ ਚਾਹੀਦਾ। ਹੁਣ ਇਹ ਕਿਤੇ ਭੜਕਾਊ ਬਿਆਨ ਦਿੰਦੇ ਆ ਕਿ ਜੀ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ ਹੈ, ਜਦੋਂ ਕਿ ਇਹਨਾਂ ਦਾ ਆਪਦਾ ਬੰਦਾ ਮਲੇਰਕੋਟਲੇ ਫੜਿਆ ਗਿਆ ਜੇ ਕਰਤੂਤਾਂ ਕਰਦਾ। ਹਾਂਜੀ, ਸੋ ਇਹ ਜਦੋਂ ਦੇ ਇਹ ਆਏ ਆ ਪੰਜਾਬ 'ਚ, ਉਦੋਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਲੱਗੀ ਹੈ, ਪਹਿਲਾਂ ਤਾਂ ਨਹੀਂ ਸੀ। ਔਰ ਕਰਵਾ ਰਹੇ ਆ ਇੱਕ ਸਾਜ਼ਿਸ਼ ਅਧੀਨ, ਇਹਨਾਂ ਦੇ ਮਗਰ ਕੋਈ ਹੋਰ ਲੋਕ ਨੇ ਜਿਹੜੇ ਕਰਵਾ ਰਹੇ ਆ। ਸੋ ਇਹ ਤਾਂ ਪੰਜਾਬ ਨੂੰ ਉਸ ਪਾਸੇ ਲੈ ਕੇ ਜਾ ਰਹੇ ਆ ਜਿੱਥੋਂ ਪੰਜਾਬ ਮੁੜ ਕੇ ਲਿਆਂਦਾ ਸੀ ਅਸੀਂ। ਅਸੀਂ ਪੰਜਾਬ ਵਾਲਿਆਂ ਨੇ ਤਾਂ ਬਹੁਤ ਕਾਲੇ ਦਿਨ ਦੇਖਿਆ ਹੈ, ਘਰਾਂ ਦੇ ਘਰ ਬਰਬਾਦ ਹੋ ਗਏ, ਇਹ ਲੋਕ ਫਿਰ ਉਧਰ ਨੂੰ ਤੁਰ ਪਏ ਇਸ ਤਰ੍ਹਾਂ ਦੀਆਂ ਭੜਕਾਊ ਗੱਲਾਂ ਕਰਨੀਆਂ। ਮੈਂ ਤਾਂ ਕਹਿੰਦਾ ਕਿ ਜਿਹੜੇ ਲਿਟਰੇਚਰ ਪਿੰਡਾਂ 'ਚ ਵੰਡ ਰਹੇ ਨੇ ਇਹ, ਉਹ 'ਤੇ ਵੀ ਪਰਚਾ ਹੋਣਾ ਚਾਹੀਦਾ। ਸੋ ਇਹ ਤਾਂ ਆਪ ਵਾਲੇ ਤਾਂ ਜਿਹੜੇ ਲੋਕ ਸਟੇਜ 'ਤੇ ਕਹਿੰਦੇ ਆ ਕਿ ਅਸੀਂ ਭ੍ਰਿਸ਼ਟਾਚਾਰ ਬੰਦ ਕਰਾਂਗੇ, ਅਸੀਂ ਨਸ਼ਾ ਬੰਦ ਕਰਾਂਗੇ, ਭ੍ਰਿਸ਼ਟਾਚਾਰ ਜਿਹੜੇ ਲੋਕਾਂ ਨੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਨੇ, ਉਹ ਕੀ ਭ੍ਰਿਸ਼ਟਾਚਾਰ ਬੰਦ ਕਰਨਗੇ? ਤੇ ਜਿਹੜੇ ਸਟੇਜ 'ਤੇ ਦਾਰੂ ਪੀ ਕੇ ਚੜ੍ਹ ਕੇ ਬੋਲਦੇ ਆ ਭਗਵੰਤ ਮਾਨ ਵਰਗੇ, ਉਹ ਭ੍ਰਿਸ਼ਟਾਚਾਰ ਨਸ਼ਾ ਬੰਦ ਕਰ ਦੇਣਗੇ? ਇਹ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਅੱਗੇ ਲਾ ਕੇ। ਇਹ ਜੇ ਸੱਟਾਂ ਲੱਗਣੀਆਂ ਤਾਂ ਵੀ ਸਾਡੇ ਲੱਗਣੀਆਂ, ਜੇ ਮਰਨੇ ਆ ਤਾਂ ਵੀ ਸਾਡੇ ਮਰਨੇ ਆ, ਜੇ ਪਰਚੇ ਹੋਣੇ ਆ ਤਾਂ ਵੀ। ਇਹਨਾਂ ਨੇ ਤਾਂ, ਕੇਜਰੀਵਾਲ ਨੇ ਤਾਂ ਦਿੱਲੀਓਂ ਨਹੀਂ ਆਉਣਾ ਇੱਥੇ ਪਤਾ ਲੈਣ। ਸੋ ਇਹ ਲੋਕ, ਮੈਂ ਉਹਨਾਂ ਨੌਜਵਾਨਾਂ ਨੂੰ ਵੀ ਕਹਿੰਦਾ ਕਿ ਹੋਸ਼ 'ਚ ਆਓ, ਇਹ ਲੋਕ ਬਹੁਤ ਨੌਟੰਕੀਬਾਜ਼ ਹੈ। ਇਹਨਾਂ ਨੇ ਪਹਿਲਾਂ ਦਿੱਲੀ ਲੁੱਟੀ ਹੈ, ਹੁਣ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਨੇ।